ਆ ਜਿਹੜਾ ਕੀ ਇਹ ਪਕੌੜਾ ਸਿੱਧਾ ਪਲੇਟ ਦੇ ਵਿੱਚ ਜਾ ਰਿਹਾ ਵਾ, ਉਹ ਗਿਆ ਜੀ, ਵਾਹ ਜੀ ਵਾਹ। ਬਾਈਕਾਂ ਤੇ ਸਟੰਟ ਕਰਦੇ ਆ ਤੇ ਅੰਕਲ ਪਕੌੜਿਆਂ ਦੇ ਨਾਲ ਸਟੰਟ ਕਰਦੇ ਆ। ਕੜਾਈ ਦੇ ਵਿੱਚ ਪਕੌੜਾ ਤੇ ਸਿੱਧਾ ਹੁਣ ਪਲੇਟ 'ਚ ਜਾਊਗਾ। ਦੇਖੋ ਤੁਸੀਂ ਲਾਈਵ, ਇਹ ਬ੍ਰੈਡ ਪਕੌੜਾ ਜਿਹੜਾ ਕੜਾਈ ਦੇ ਵਿੱਚ ਪਿਆ, ਇਹ ਸਿੱਧਾ ਹੁਣ ਇਹ ਪਲੇਟ ਦੇ ਵਿੱਚ ਜਾਊਗਾ। ਦੇਖੋ ਤੁਸੀਂ, ਇਹ ਆ ਮਾਰੇ ਅੰਕਲ ਨੇ ਸਟੰਟ, ਆ ਜਿਹੜਾ ਕਿ ਇਹ ਪਕੌੜਾ ਸਿੱਧਾ ਪਲੇਟ ਦੇ ਵਿੱਚ ਜਾ ਰਿਹਾ ਵਾ, ਉਹ ਗਿਆ ਜੀ, ਵਾਹ ਜੀ ਵਾਹ। ਬਾਈਕਾਂ ਤੇ ਸਟੰਟ ਕਰਦੇ ਆ ਤੇ ਅੰਕਲ ਪਕੌੜਿਆਂ ਦੇ ਨਾਲ ਸਟੰਟ ਕਰਦੇ ਆ। ਕੜਾਈ ਦੇ ਵਿੱਚ ਪਕੌੜਾ ਤੇ ਸਿੱਧਾ ਹੁਣ ਪਲੇਟ 'ਚ ਜਾਊਗਾ। ਦੇਖੋ ਤੁਸੀਂ ਲਾਈਵ, ਇਹ ਬ੍ਰੈਡ ਪਕੌੜਾ ਜਿਹੜਾ ਕੜਾਈ ਦੇ ਵਿੱਚ ਪਿਆ, ਇਹ ਸਿੱਧਾ ਹੁਣ ਇਹ ਪਲੇਟ ਦੇ ਵਿੱਚ ਜਾਊਗਾ। ਦੇਖੋ ਤੁਸੀਂ, ਇਹ ਆ ਮਾਰੇ ਅੰਕਲ ਨੇ ਸਟੰਟ, ਆ ਜਿਹੜਾ ਕਿ ਇਹ ਪਕੌੜਾ ਸਿੱਧਾ ਪਲੇਟ ਦੇ ਵਿੱਚ ਜਾ ਰਿਹਾ ਵਾ, ਉਹ ਗਿਆ ਜੀ, ਵਾਹ ਜੀ ਵਾਹ। ਬਾਈਕਾਂ ਤੇ ਸਟੰਟ ਕਰਦੇ ਆ ਤੇ ਅੰਕਲ ਪਕੌੜਿਆਂ ਦੇ ਨਾਲ ਸਟੰਟ ਕਰਦੇ ਆ। ਕੜਾਈ ਦੇ ਵਿੱਚ ਪਕੌੜਾ ਤੇ ਸਿੱਧਾ ਹੁਣ ਪਲੇਟ 'ਚ ਜਾਊਗਾ। ਦੇਖੋ ਤੁਸੀਂ ਲਾਈਵ, ਇਹ ਬ੍ਰੈਡ ਪਕੌੜਾ ਜਿਹੜਾ ਕੜਾਈ ਦੇ ਵਿੱਚ ਪਿਆ, ਇਹ ਸਿੱਧਾ ਹੁਣ ਇਹ ਪਲੇਟ ਦੇ ਵਿੱਚ ਜਾਊਗਾ। ਦੇਖੋ ਤੁਸੀਂ, ਇਹ ਆ ਮਾਰੇ ਅੰਕਲ ਨੇ ਸਟੰਟ, ਆ ਜਿਹੜਾ ਕਿ ਇਹ ਪਕੌੜਾ ਸਿੱਧਾ ਪਲੇਟ ਦੇ ਵਿੱਚ ਜਾ ਰਿਹਾ ਵਾ, ਉਹ ਗਿਆ ਜੀ, ਵਾਹ ਜੀ ਵਾਹ। ਬਾਈਕਾਂ ਤੇ ਸਟੰਟ ਕਰਦੇ ਆ ਤੇ ਅੰਕਲ ਪਕੌੜਿਆਂ ਦੇ ਨਾਲ ਸਟੰਟ ਕਰਦੇ ਆ। ਕੜਾਈ ਦੇ ਵਿੱਚ ਪਕੌੜਾ ਤੇ ਸਿੱਧਾ ਹੁਣ ਪਲੇਟ 'ਚ ਜਾਊਗਾ। ਦੇਖੋ ਤੁਸੀਂ ਲਾਈਵ, ਇਹ ਬ੍ਰੈਡ ਪਕੌੜਾ ਜਿਹੜਾ ਕੜਾਈ ਦੇ ਵਿੱਚ ਪਿਆ, ਇਹ ਸਿੱਧਾ ਹੁਣ ਇਹ ਪਲੇਟ ਦੇ ਵਿੱਚ ਜਾਊਗਾ। ਦੇਖੋ ਤੁਸੀਂ, ਇਹ ਆ ਮਾਰੇ ਅੰਕਲ ਨੇ ਸਟੰਟ, ਆ ਜਿਹੜਾ ਕਿ ਇਹ ਪਕੌੜਾ ਸਿੱਧਾ ਪਲੇਟ ਦੇ ਵਿੱਚ ਜਾ ਰਿਹਾ ਵਾ, ਉਹ ਗਿਆ ਜੀ, ਵਾਹ ਜੀ ਵਾਹ। ਬਾਈਕਾਂ ਤੇ ਸਟੰਟ ਕਰਦੇ ਆ ਤੇ ਅੰਕਲ ਪਕੌੜਿਆਂ ਦੇ ਨਾਲ ਸਟੰਟ ਕਰਦੇ ਆ। ਕੜਾਈ ਦੇ ਵਿੱਚ ਪਕੌੜਾ ਤੇ ਸਿੱਧਾ ਹੁਣ ਪਲੇਟ 'ਚ ਜਾਊਗਾ। ਦੇਖੋ ਤੁਸੀਂ ਲਾਈਵ, ਇਹ ਬ੍ਰੈਡ ਪਕੌੜਾ ਜਿਹੜਾ ਕੜਾਈ ਦੇ ਵਿੱਚ ਪਿਆ, ਇਹ ਸਿੱਧਾ ਹੁਣ ਇਹ ਪਲੇਟ ਦੇ ਵਿੱਚ ਜਾਊਗਾ। ਦੇਖੋ ਤੁਸੀਂ, ਇਹ ਆ ਮਾਰੇ ਅੰਕਲ ਨੇ ਸਟੰਟ, ਆ ਜਿਹੜਾ ਕਿ ਇਹ ਪਕੌੜਾ ਸਿੱਧਾ ਪਲੇਟ ਦੇ ਵਿੱਚ ਜਾ ਰਿਹਾ ਵਾ, ਉਹ ਗਿਆ ਜੀ, ਵਾਹ ਜੀ ਵਾਹ। ਬਾਈਕਾਂ ਤੇ ਸਟੰਟ ਕਰਦੇ ਆ ਤੇ ਅੰਕਲ ਪਕੌੜਿਆਂ ਦੇ ਨਾਲ ਸਟੰਟ ਕਰਦੇ ਆ। ਕੜਾਈ ਦੇ ਵਿੱਚ ਪਕੌੜਾ ਤੇ ਸਿੱਧਾ ਹੁਣ ਪਲੇਟ 'ਚ ਜਾਊਗਾ। ਦੇਖੋ ਤੁਸੀਂ ਲਾਈਵ, ਇਹ ਬ੍ਰੈਡ ਪਕੌੜਾ ਜਿਹੜਾ ਕੜਾਈ ਦੇ ਵਿੱਚ ਪਿਆ, ਇਹ ਸਿੱਧਾ ਹੁਣ ਇਹ ਪਲੇਟ ਦੇ ਵਿੱਚ ਜਾਊਗਾ। ਦੇਖੋ ਤੁਸੀਂ, ਇਹ ਆ ਮਾਰੇ ਅੰਕਲ ਨੇ ਸਟੰਟ, ਆ ਜਿਹੜਾ ਕਿ ਇਹ ਪਕੌੜਾ ਸਿੱਧਾ ਪਲੇਟ ਦੇ ਵਿੱਚ ਜਾ ਰਿਹਾ ਵਾ, ਉਹ ਗਿਆ ਜੀ, ਵਾਹ ਜੀ ਵਾਹ। ਬਾਈਕਾਂ ਤੇ ਸਟੰਟ ਕਰਦੇ ਆ ਤੇ ਅੰਕਲ ਪਕੌੜਿਆਂ ਦੇ ਨਾਲ ਸਟੰਟ ਕਰਦੇ ਆ। ਕੜਾਈ ਦੇ ਵਿੱਚ ਪਕੌੜਾ ਤੇ ਸਿੱਧਾ ਹੁਣ ਪਲੇਟ 'ਚ ਜਾਊਗਾ। ਦੇਖੋ ਤੁਸੀਂ ਲਾਈਵ, ਇਹ ਬ੍ਰੈਡ ਪਕੌੜਾ ਜਿਹੜਾ ਕੜਾਈ ਦੇ ਵਿੱਚ ਪਿਆ, ਇਹ ਸਿੱਧਾ ਹੁਣ ਇਹ ਪਲੇਟ ਦੇ ਵਿੱਚ ਜਾਊਗਾ। ਦੇਖੋ ਤੁਸੀਂ, ਇਹ ਆ ਮਾਰੇ ਅੰਕਲ ਨੇ ਸਟੰਟ, ਆ ਜਿਹੜਾ ਕਿ ਇਹ ਪਕੌੜਾ ਸਿੱਧਾ ਪਲੇਟ ਦੇ ਵਿੱਚ ਜਾ ਰਿਹਾ ਵਾ, ਉਹ ਗਿਆ ਜੀ, ਵਾਹ ਜੀ ਵਾਹ। ਬਾਈਕਾਂ ਤੇ ਸਟੰਟ ਕਰਦੇ ਆ ਤੇ ਅੰਕਲ ਪਕੌੜਿਆਂ ਦੇ ਨਾਲ ਸਟੰਟ ਕਰਦੇ ਆ। ਕੜਾਈ ਦੇ ਵਿੱਚ ਪਕੌੜਾ ਤੇ ਸਿੱਧਾ ਹੁਣ ਪਲੇਟ 'ਚ ਜਾਊਗਾ। ਦੇਖੋ ਤੁਸੀਂ ਲਾਈਵ, ਇਹ ਬ੍ਰੈਡ ਪਕੌੜਾ ਜਿਹੜਾ ਕੜਾਈ ਦੇ ਵਿੱਚ ਪਿਆ, ਇਹ ਸਿੱਧਾ ਹੁਣ ਇਹ ਪਲੇਟ ਦੇ ਵਿੱਚ ਜਾਊਗਾ। ਦੇਖੋ ਤੁਸੀਂ, ਇਹ ਆ ਮਾਰਿਆ ਅੰਕਲ ਨੇ ਸਟੰਟ, ਆ ਜਿਹੜਾ ਕਿ ਇਹ ਪਕੌੜਾ ਸਿੱਧਾ ਪਲੇਟ ਦੇ ਵਿੱਚ ਜਾ ਰਿਹਾ ਵਾ, ਉਹ ਗਿਆ ਜੀ, ਵਾਹ ਜੀ ਵਾਹ। ਬਾਈਕਾਂ ਤੇ ਸਟੰਟ ਕਰਦੇ ਆ ਤੇ ਅੰਕਲ ਪਕੌੜਿਆਂ ਦੇ ਨਾਲ ਸਟੰਟ ਕਰਦੇ ਆ। ਕੜਾਈ ਦੇ ਵਿੱਚ ਪਕੌੜਾ ਤੇ ਸਿੱਧਾ ਹੁਣ ਪਲੇਟ 'ਚ ਜਾਊਗਾ। ਦੇਖੋ ਤੁਸੀਂ ਲਾਈਵ, ਇਹ ਬ੍ਰੈਡ ਪਕੌੜਾ ਜਿਹੜਾ ਕੜਾਈ ਦੇ ਵਿੱਚ ਪਿਆ, ਇਹ ਸਿੱਧਾ ਹੁਣ ਇਹ ਪਲੇਟ ਦੇ ਵਿੱਚ ਜਾਊਗਾ। ਦੇਖੋ ਤੁਸੀਂ, ਇਹ ਆ ਮਾਰਿਆ ਅੰਕਲ ਨੇ ਸਟੰਟ, ਆ ਜਿਹੜਾ ਕਿ ਇਹ ਪਕੌੜਾ ਸਿੱਧਾ ਪਲੇਟ ਦੇ ਵਿੱਚ ਜਾ ਰਿਹਾ ਵਾ, ਉਹ ਗਿਆ ਜੀ, ਵਾਹ ਜੀ ਵਾਹ।
जिसे होगा ज्ञान वही करेगा समाधान। हम कहते नहीं, करके दिखाते हैं। हमसे पहले काम करने वाले को मुंह मांगा इनाम। दुआ तावीजों द्वारा किया कराया। घर में खून के छींटे आना, चंद मिनटों में खत्म। गृह क्लेश, काम कारोबार में बंदिश, मनचाही शादी में रुकावट, सौतन दुश्मन से छुटकारा, संतान का ना होना या होकर मर जाना, प्यार में धोखा खा चुके प्रेमी प्रेमिका, एक बार फोन अवश्य करें।